ਮੰਗਤ ਤੇਰੀ ਸੋਚ ਤੇ।
ਸੋ ਬੇਨਤੀ ਹੈ ਮੰਗਤ ਕਲਿਆਣ ਜੀ,
ਕੱਚੇ ਕਾਮੇ ਪੱਕੇ ਕਰੋ।
ਤੁਹਾਡੇ ਜਜ਼ਬਾਤ ਦੀ ਕਦਰ ਕਰਦੇ।
ਕੱਚੇ ਕਾਮੇ ਪੱਕੇ ਕਰੋ। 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 ਸਾਡੇ ਸ਼ੋਸ਼ਣ ਬੰਦ ਕਰੋ। ਹਾਏ, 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 ਹਾਏ।
ਪ੍ਰਾਈਵੇਟ ਗੱਡੀ ਮੈਂ ਲੈ ਕੇ ਆਇਆ ਹੂੰ। ਇਹ ਸਾਰੇ ਦੇਖੋ, ਸਾਰੀ ਗੱਡੀਆਂ ਆਉਣੇ ਖੜੀਆਂ ਜਿੰਨੀਆਂ ਵੀ ਹੈ।
ਸੀਤਾਰਾਮ ਪ੍ਰਧਾਨ ਜਿੰਦਾਬਾਦ।
ਇਹ ਹੱਥ ਦੇ ਵਿੱਚ ਵੀ ਜਿੰਨਾ ਕੂੜੇ ਵਾਲੀ ਗੱਡੀਆਂ, ਟਰਾਲੀਆਂ, ਟੈਂਪੂ ਹੈ, ਜੋ ਵੀ ਹੈ, ਉਹ ਵੀ ਹੈਗਾ। ਤੇ ਦੂਜੀ ਗੱਲ ਸਾਥੀਓ,
ਬੇਨਤੀ ਹੋਰ ਵੀ ਕਰਾਂਗਾ ਕਿ ਪਹਿਲਾਂ ਬੜੇ ਧਰਨੇ ਹੋਏ ਨੇ, ਬੜੀਆਂ ਰੈਲੀਆਂ ਹੋਈਆਂ ਨੇ, ਪਰ ਉਹ ਫਿੱਕੀਆਂ ਵੀ ਗਈਆਂ ਨੇ। ਕੀ ਕਹੋਗੇ, ਸਾਰੇ ਮੇਰੇ ਮੁਲਾਜ਼ਮ ਵੀਰ ਇੱਥੇ ਬੈਠੇ ਨੇ, ਜੇ ਕਿਸੇ ਕੋਈ ਧਰਨੇ ਦੇ ਵਿੱਚ ਕਿਸੇ ਕੋਈ ਸੇਵਾ ਆ ਸਾਡੇ ਕੱਚੇ ਮੁਲਾਜ਼ਮਾਂ ਵੱਲੋਂ, ਉਹ ਸਾਡੀ ਬੱਬੂ ਪ੍ਰਧਾਨ ਜੀ ਦੀ ਟੀਮ ਬੈਠੀ ਆ, ਸਾਡੇ ਸੰਜੂ ਕਾਂਗੜਾ ਜੀ ਬੈਠੇ ਆ, ਸਾਡੇ ਵਿਜੇ ਸ਼ੰਕਰ ਜੀ ਬੈਠੇ।
ਵੀਰ ਬਾਬਾ ਮਰ ਗਿਆ। ਦਲਿਤ ਵਿਰੋਧੀ ਅਫਸਰ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ। ਮੈਂ ਵੀ ਸੁਣਿਆ ਹਾਏ ਹਾਏ। ਗੁੰਡਾਗਰਦੀ ਨਹੀਂ ਚਲੇਗੀ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋ ਸਾਥੀਓ, ਜਦ ਤੱਕ ਆਪਾਂ ਸਾਰੇ ਹੀ ਮੁਲਾਜ਼ਮ ਸਾਥੀ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਸਰਕਾਰਾਂ ਇਹ ਨਹੀਂ ਝੁਕਦੀਆਂ ਸਾਥੀਓ। ਆਪਾਂ ਗੱਲਾਂ ਜੋ ਮਰਜ਼ੀ ਕਰ ਲਈਏ, ਜੋ ਮਰਜ਼ੀ ਆਪਾਂ ਕੋ ਮਤਲਬ ਉਰੇ।
ਮੇਰਾ ਨਾਮ ਹੈ ਜੀ ਵੀਰ ਜਤਿੰਦਰ ਕੁਮਾਰ ਪ੍ਰਿੰਸ ਜੀ, ਪ੍ਰਧਾਨ ਵਾਲਮੀਕੀ ਧਰਮ ਸਭਾ ਲਾਹੌਰੀ ਗੇਟ ਜੀ ਤੇ ਚੇਅਰਮੈਨ ਨਗਰ ਨਿਗਮ ਕਰਮਚਾਰੀ ਦਲ।
ਜੀ, ਕੀ ਕਹਿਣਾ ਚਾਹੋਗੇ ਸ਼ਾਰਟ ਵਿੱਚ?
ਮੈਂ ਇਹ ਕਹਿਣਾ ਚਾਹੁੰਦਾ ਜੀ, ਦੇਖੋ ਜਿਹੜਾ ਇੱਥੇ ਦੀ ਸਾਡੇ ਮੁਲਾਜ਼ਮਾਂ ਦੀ ਮੰਗਾਂ ਆ, ਸਾਡੇ ਕਈ ਵਰਕਰ ਨੇ ਜਿਹੜੇ ਠੇਕੇ ਦੇ ਵਿਚਾਰੇ ਕੰਮ ਕਰਦੇ ਸੀ, ਸੀਮਾ ਸ਼ਰਮਾ ਉਹਨਾਂ ਦੀ ਕੰਟਰੈਕਟਰ ਦੀ, ਤਕਰੀਬਨ 55 ਲੱਖ ਰੁਪਏ ਦੇ ਕਰੀਬ ਅਸੀਂ ਸਾਡਾ ਕਾਫੀ ਚਿਰ ਤੋਂ ਉਹਨਾਂ ਕੋਲ ਪਿਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਉਹਨਾਂ ਕੋਲ ਟਾਈਮ ਹੈ, 24 ਘੰਟੇ ਦੇ ਅੰਦਰ ਅੰਦਰ ਸਾਡਾ ਸੀਮਾ ਸ਼ਰਮਾ ਨਾਲ ਬਿਠਾ ਕੇ ਪੇਚਅਪ ਕਰਾਇਆ ਜਾਵੇ। ਨਹੀਂ ਸਾਡੇ ਸੰਘਰਸ਼ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਦੱਸਿਆ ਹੀ ਹੈ ਤੁਹਾਨੂੰ ਕਿ ਸਵੇਰੇ ਅਸੀਂ ਉਹਦੇ ਘਰ ਕੂੜਾ ਵੀ ਗੇਰਾਂਗੇ, ਉਹਦੇ ਘਰ ਦਾ ਘਿਰਾਓ ਵੀ ਕਰਾਂਗੇ। ਧੰਨਵਾਦ, ਜੈ ਵਾਲਮੀਕੀ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਤੇ ਕੀ ਇਹ ਸੰਘਰਸ਼ ਕੀਤਾ ਜਾ ਰਿਹਾ?
ਮੇਰਾ ਨਾਮ ਕੇਵਲ ਕ੍ਰਿਸ਼ਨ ਆ, ਨਗਰ ਨਿਗਮ ਕਰਮਚਾਰੀ ਦਲ ਪਟਿਆਲਾ ਦਾ ਪ੍ਰਧਾਨ ਆ ਮੈਂ ਔਰ ਸਾਂਝੀ ਸੰਘਰਸ਼ ਕਮੇਟੀ ਦਾ ਸੀਨੀਅਰ ਮੀਤ ਪ੍ਰਧਾਨ ਆ। ਜੀ। ਜਿੱਥੇ ਤੱਕ ਆਪਣਾ ਇਹ ਧਰਨੇ ਦੀ ਗੱਲ ਆ, ਇਹ ਸਾਡੀ ਸਾਂਝੀ ਸੰਘਰਸ਼ ਕਮੇਟੀ ਦੇ ਵਿੱਚ ਸੱਤ ਯੂਨੀਅਨਾਂ ਨੇ ਘੱਟੋ ਘੱਟ, ਔਰ ਇਹ ਜਿਹੜੀ ਸਾਂਝਾ ਹੀ ਧਰਨਾ ਸਾਡਾ ਲੱਗਿਆ ਹੋਇਆ ਹੈਗਾ, ਜਿਹਦੇ ਵਿੱਚ ਖਾਸ ਕਰਕੇ ਸਾਡੀ ਜੋ ਪਹਿਲੀ ਮੰਗ ਹੈਗੀ ਹੈ ਤਨਖਾਹ ਦੀ।
ਹੁਣ ਮੇਰੀ ਗੱਲ ਸੁਣੋ, ਅੱਜ 20 ਤਰੀਕ ਹੋ ਗਈ, ਸਾਡੇ ਘਰ ਦੇ ਵਿੱਚ ਇਸ ਟਾਈਮ ਪੀਪੇ ਦੇ ਵਿੱਚ ਆਟਾ ਨਹੀਂ ਹੈਗਾ, ਬੱਚਿਆਂ ਦੀ ਹੁਣ ਤੱਕ ਫੀਸਾਂ ਨਹੀਂ ਭਰ ਚੁੱਕੇ ਅਸੀਂ। ਉਹਦਾ ਕਾਰਨ ਕੀ ਹੈ? ਉਹ ਇੱਕ ਪੈਨਲਟੀਆਂ ਹੀ ਪੈ ਰਹੀਆਂ। ਦੇਖੋ, ਸਿਰਫ ਇਹ ਤਨਖਾਹ ਲੋਨ ਵੱਲੋਂ ਅਸੀਂ, ਤੁਸੀਂ ਸਾਡੇ ਆਪਣਾ ਚੈੱਕ ਕਰ ਸਕਦੇ ਹੋ ਅਕਾਊਂਟ, ਅਸੀਂ ਡਿਫਾਲਟਰ ਹੁੰਦੇ ਜਾ ਰਹੇ ਹਾਂ ਕਿਉਂਕਿ ਪੈਨਲਟੀਆਂ ਲੱਗ ਰਹੀਆਂ ਨੇ, ਸਿਬਲ ਸਾਡੇ ਖਰਾਬ ਹੁੰਦੇ ਜਾ ਰਹੇ ਆ। ਤਾਂ ਅਸੀਂ ਹੁਣ ਤੁਸੀਂ ਇਹ ਦੱਸੋ, ਪ੍ਰਸ਼ਾਸਨ ਦਾ ਪਿੱਟ ਸਿਆਪਾ ਕਰੀਏ ਜਾਂ ਨਾ ਕਰੀਏ? ਇਹੀ ਕਾਰਨ ਆ ਸਾਨੂੰ ਆਪਣਾ, ਨਹੀਂ ਤਾਂ ਮੁਲਾਜ਼ਮਾਂ ਕੀ ਹੈ ਯਾਰ, ਕਿੰਨੇ ਕੁ ਮੰਗਾਂ ਨੇ ਸਾਰੀਆਂ, ਇਹ ਤਕਰੀਬਨ ਸਾਡੀ ਲੋਕਲ ਮੰਗਾਂ ਨੇ, ਜੇ ਕਿ ਪ੍ਰਸ਼ਾਸਨ ਜੇ ਕਿ ਸਾਡੀ ਯਾਨੀ ਕਿ ਪੂਰੀ ਨਹੀਂ ਕਰ ਪਾ ਰਿਹਾ ਹੈਗਾ। ਸਭ ਨਾਲ ਪਹਿਲਾਂ ਦੇਖੋ, ਹੁਣ ਪੀਐਫ ਸੀਪੀਐਫ ਹੈ, ਪੀਐਫ ਸੀਪੀਐਫ ਜਿਹੜਾ ਹੈਗਾ ਸਾਡਾ ਸਮੇਂ ਸਿਰ ਹੀ ਨਹੀਂ ਪੈ ਰਿਹਾ ਹੈਗਾ, ਸਾਡਾ ਕਿੰਨਾ ਘਾਟਾ ਹੋ ਰਿਹਾ ਹੈਗਾ। ਔਰ ਸੀਪੀਐਫ ਐਨਪੀਐਸ, ਜਦੋਂ ਹੁਣ ਐਨਪੀਐਸ ਦੀ ਗੱਲ ਆ ਗਈ, ਐਨਪੀਐਸ ਦੇ ਵਿੱਚ ਕੀ ਹੈ ਕਿ 14% ਇਸ ਟਾਈਮ ਸਾਰੀ ਸਰਕਾਰਾਂ ਯਾਨੀ ਕਿ ਵੀ ਸਾਰੇ ਅਦਾਰਿਆਂ ਨੂੰ ਦੇ ਰਹੀਆਂ ਨੇ ਪੰਜਾਬ ਸਰਕਾਰ, ਬਟ ਸਾਡੇ ਨਗਰ ਨਿਗਮ ਪਟਿਆਲਾ ਨੂੰ ਸਿਰਫ ਔਰ ਸਿਰਫ 10% ਦੀ ਕਟੌਤੀ ਹੋ ਰਹੀ ਹੈ। 4% ਦਾ ਸਾਨੂੰ ਹਰ ਆਪਣਾ ਮਹੀਨੇ ਨੁਕਸਾਨ ਹੋ ਰਿਹਾ ਹੈਗਾ। ਉਸ ਤੋਂ ਇਲਾਵਾ ਪੰਜਾਬ ਸਰਕਾਰ ਇਸ ਨੂੰ 18% ਕਰਨ ਜਾ ਰਹੀ ਹੈ ਜਲਦੀ ਹੋਈ, ਤਾਂ ਹੁਣ ਤੁਸੀਂ ਲਾ ਲਓ ਕਿ 8% ਯਾਰ, 8% ਦਾ ਸਾਡਾ ਘਾਟਾ ਕਿੰਨਾ ਹੋ ਜਾਣਾਗਾ। ਸਾਡੇ ਤਾਂ ਪਹਿਲੇ ਹੀ ਦੱਸੋ ਆਪਣਾ ਕਮਾਲ ਦੀ ਗੱਲ, ਆਪਣਾ ਬੱਚੇ ਯਾਨੀ ਕਿ ਉਹ ਹੋ ਰਹੇ ਆ ਪਰੇਸ਼ਾਨ, ਤਾਂ ਹੁਣ ਇਹ ਆਪਣੀ ਗਾਲਾਂ ਨਿਕਲਣਗੀਆਂ, ਹੋਰ ਕੀ ਨਿਕਲਣਗੀਆਂ ਯਾਰ ਦੱਸੋ, ਠੀਕ ਹੈ ਨਾ? ਸੋ ਇਹੀ ਇੱਕ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਕਿ ਪ੍ਰਸ਼ਾਸਨ ਜਿਹੜੇ ਹੈਗੇ ਸਾਡੀ ਮੰਗਾਂ ਨੂੰ ਪੂਰਨ ਤੌਰ ਤੇ ਆਪਣਾ ਮੰਨੇ, ਜਿਹੜੇ ਸਾਡੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਕੀਤੇ ਜਾਣ, ਠੀਕ ਹੈ? ਜਿਹੜੇ ਆਊਟਸੋਰਸ ਤੇ ਨੇ, ਉਹਨਾਂ ਨੂੰ ਜਿਹੜਾ ਹੈਗਾ ਡੇਲੀ ਵੇਜ ਤੇ ਲਿਆ ਕੇ ਆਪਣਾ ਉਹਨਾਂ ਨੂੰ ਕੰਪਲੀਟ ਜਿਹੜਾ ਹੈਗਾ ਕਿ ਉਹਨਾਂ ਦਾ ਹੱਕ ਦਿੱਤਾ ਜਾਵੇ। ਬਾਕੀ ਜੋ ਸਾਡੀ 28 ਮੰਗਾਂ ਨੇ, ਉਹ ਪ੍ਰਧਾਨ ਜੀ ਰੂਬਰੂ ਤੁਹਾਨੂੰ ਆਪਣਾ ਕਰ ਚੁੱਕੇ ਨੇ ਤੁਹਾਡੇ ਆਪਣਾ ਸਾਹਮਣੇ। ਸੋ ਧੰਨਵਾਦ ਜੀ। ਬਾਕੀ ਸਾਡੇ ਆਪਣਾ ਚੇਅਰਮੈਨ ਸਾਹਿਬ ਨੇ ਜਤਿੰਦਰ ਕੁਮਾਰ ਪ੍ਰਿੰਸ।